ਅੱਜ ਸਾਡੇ ਪਰਿਵਾਰ ਦੇ ਮੈਂਬਰ ਰੇਖਾ ਭੈਣ ਇਸ ਦੁਨੀਆ ਤੋਂ ਆਪਣੇ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਦੇ ਹੋਏ ਅਕਾਲ ਚਲਾਣਾ ਕਰ ਗਏ। ਸਤਿਨਾਮ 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 ਜੀ। ਬੋਲੇ ਸੋ ਨਿਹਾਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸਾਡੇ ਪਰਿਵਾਰ ਦੇ ਮੈਂਬਰ ਰੇਖਾ ਭੈਣ ਇਸ ਦੁਨੀਆ ਤੋਂ ਆਪਣੇ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਦੇ ਹੋਏ ਅਕਾਲ ਚਲਾਣਾ ਕਰ ਗਏ। ਭੈਣ ਰੇਖਾ ਨੂੰ ਰਾੜਾ ਸਾਹਿਬ ਗੁਰੂ ਘਰ ਦੇ ਬਿਲਕੁਲ ਨੇੜਿਓਂ ਸਾਡੇ ਕੋਲੇ ਵੀਰ ਅਮਨਦੀਪ ਸਿੰਘ ਗੁਲਾਟੀ ਤੋਂ ਤੇ ਹਰਜੀਤ ਭੈਣ ਤੇ ਗੁਰਮੇਲ ਸਿੰਘ ਜੀ ਲੈ ਕੇ ਆਏ ਸੀ। ਧੰਨਵਾਦ ਆ ਉਹਨਾਂ ਵੀਰਾਂ ਨੇ ਜਿਹੜੀ ਆਪਣੀ ਜ਼ਿੰਮੇਵਾਰੀ ਸਮਝਦੇ ਇਸ ਭੈਣ ਨੂੰ ਇੱਥੇ supneya da ghar ਤੱਕ ਪਹੁੰਚਦਾ ਕੀਤਾ। ਉੱਥੇ ਭੈਣ ਅਰਧ ਨਗਨ ਹਾਲਤ ਦੇ ਵਿੱਚ ਘੁੰਮ ਰਹੀ ਸੀ, ਮੈਂਟਲੀ ਬਿਲਕੁਲ ਡਿਸੇਬਲ ਸੀ, ਫਿਜ਼ੀਕਲੀ ਵੀ ਚੱਲ ਨਹੀਂ ਸਕਦੀ ਸੀ, ਪੈਰਾਲਾਈਜ਼ ਹੋਇਆ ਹੋਇਆ ਸੀ। ਇੰਜ ਲੱਗਦਾ ਸੀ ਜਿਵੇਂ ਕੋਈ ਇਹਨੂੰ ਉੱਥੇ ਸੁੱਟ ਕੇ ਗਿਆ ਹੋਵੇ, ਕੋਈ ਛੱਡ ਕੇ ਗਿਆ ਹੋਵੇ, ਕਿਉਂਕਿ ਸੜਕ ਤੇ ਰਹਿਣ ਦੇ ਕਾਰਨ ਸਰੀਰ ਤੇ ਬਹੁਤ ਸਾਰੇ ਨਿਸ਼ਾਨ, ਹਾਲਾਤ ਬਦਲ ਜਾਂਦੇ ਆ, ਲੀੜੇ ਕੱਪੜੇ, ਸਿਰ ਦੇ ਵਾਲਾਂ ਜਟਾਵਾਂ ਬਣ ਜਾਂਦੀਆਂ, ਹੱਥ ਪੈਰ ਖਰਾਬ ਹੋ ਜਾਂਦੇ ਆ। ਇਸ ਤਰ੍ਹਾਂ ਦਾ ਕੋਈ ਨਹੀਂ ਸੀ, ਐਂ ਲੱਗਦਾ ਸੀ ਵੀ ਜਿਵੇਂ ਇਹਨੂੰ ਕੋਈ ਉੱਥੇ ਛੱਡ ਗਿਆ ਹੋਵੇ। ਔਰ ਇਹ ਭੈਣ ਉੱਥੇ ਸੜਕਾਂ ਤੇ ਰੁੜਦੀ ਫਿਰਦੀ, ਇੱਧਰ ਕਿਤੇ ਉੱਧਰ, ਕੱਪੜੇ ਵੀ ਨਹੀਂ ਸੀ ਪੂਰੇ ਪਾਏ ਹੋਏ, ਨਰਕ ਕੱਟ ਰਹੀ ਸੀ। ਫਿਰ ਜਦੋਂ ਸਾਨੂੰ ਵੀਡੀਓ ਭੇਜੀ ਗਈ, ਅਸੀਂ ਸਾਡੇ ਟੀਮ ਦੇ ਮੈਂਬਰ ਦੀ ਡਿਊਟੀ ਲਾਈ, ਅਮਨਦੀਪ ਸਿੰਘ ਘੁਲਾਟੀ ਤੋਂ ਵੀਰੋ ਵੈਰੀਫਾਈ ਕਰਕੇ ਫਿਰ ਉਹਨੇ ਸਾਡੇ ਨਾਲ ਸੰਪਰਕ ਕੀਤਾ, ਤਾਂ ਫਿਰ ਇੱਥੇ ਲੈ ਕੇ ਆਏ। ਅੱਜ ਇਸ ਭੈਣ ਨੂੰ ਸਾਡੇ ਕੋਲੇ supneya da ghar ਚ ਆਇਆ 8 ਮਹੀਨੇ ਤੇ 12 ਦਿਨ, ਤੇ ਜਿਹੜਾ ਇਹ 8 ਮਹੀਨੇ 8.5 ਮਹੀਨੇ ਦਾ ਸਫ਼ਰ ਇਸ ਭੈਣ ਨੇ ਇੱਥੇ ਬਤੀਤ ਕੀਤਾ, ਉਹਦੇ ਦੌਰਾਨ ਇਹਦੀ ਦਵਾਈ ਚੱਲੀ, ਥੋੜ੍ਹਾ ਠੀਕ ਹੋਣ ਲੱਗ ਗਈ, ਮੈਂਟਲੀ ਵੀ ਥੋੜ੍ਹਾ ਫਰਕ ਪੈ ਗਿਆ, ਸਮਝ ਆਉਣ ਲੱਗ ਗਈ ਔਰ ਫਿਜ਼ੀਕਲੀ ਵੀ ਵੋਕਰ ਨਾਲ ਤੁਰਨ ਫਿਰਨ ਲੱਗ ਗਈ ਸੀ। ਆਪਣਾ ਕੁਛ ਐਡਰੈਸ ਕੁਛ ਖਾਸ ਦੱਸ ਨਹੀਂ ਪਾ ਰਹੀ ਸੀ, ਜਿਵੇਂ ਜਾਂ ਦੱਸਣਾ ਨਾ ਚਾਹੁੰਦੀ ਹੋਵੇ ਜਾਂ ਜਾਣਾ ਨਾ ਚਾਹੁੰਦੀ ਹੋਵੇ। ਜਿਵੇਂ ਆਪਣੇ ਪਤੀ ਦਾ ਨਾਂ ਇਹਨਾਂ ਨੇ ਛੋਟੇ ਲਾਲ ਦੱਸਿਆ, ਪਿਤਾ ਦਾ ਨਾਮ ਨੰਦ ਲਾਲ ਕਸ਼ਯਪ ਦੱਸਿਆ, ਤੇ ਆਪਣਾ ਜਿਹੜਾ ਐਡਰੈਸ ਦੱਸਦੇ ਸੀ ਉਹ ਜਾਂ ਕਾਸ਼ੀ ਜਾਂ ਬਨਾਰਸ, ਬਸ ਇੰਨਾ ਕੁ ਦੱਸਦੇ ਸੀ। ਮਹੱਲਾ, ਪਿੰਡ, ਕੋਈ ਹੋਰ ਕੁਝ ਨਹੀਂ ਸੀ ਪਤਾ। ਕੋਈ ਕਿਸੇ ਦਾ ਨਾਮ, ਕੋਈ ਹੋਰ ਕਿਸੇ ਇਲਾਕੇ ਦਾ ਨਾਮ ਜਿਹਦੇ ਤੋਂ ਅਸੀਂ ਇਹਦਾ ਘਰ ਲੱਭ ਸਕਦੇ, ਐਸਾ ਕੁਝ ਨਹੀਂ ਸੀ ਦੱਸਿਆ ਭੈਣ ਨੇ। ਪਰ ਇਹ 8.5 ਮਹੀਨਿਆਂ ਦੇ ਵਿੱਚ ਜੋ ਸਾਡੀ ਸਾਂਝ ਸੀ ਇਸ ਭੈਣ ਨਾਲ, ਜੋ ਸਾਡਾ ਰਿਸ਼ਤਾ ਸੀ ਆਪਸ ਵਿੱਚ, ਕੋਈ ਅਸੀਂ ਆਪਣੇ ਪਰਿਵਾਰ ਨੇ, ਸਾਡੇ ਨੇ, ਸਾਰਿਆਂ ਨੇ ਰਲ ਕੇ ਅਸੀਂ ਇੱਕ ਦੂਸਰੇ ਨਾਲ ਉਸ ਰਿਸ਼ਤੇ ਨੂੰ ਨਿਭਾਉਣ ਦਾ, ਉਸ ਰਿਸ਼ਤੇ ਨੂੰ ਮਾਣਨ ਦਾ ਪੂਰਾ ਯਤਨ ਕੀਤਾ। ਇਸ ਭੈਣ ਦੀ ਸੇਵਾ ਕਰਦਿਆਂ ਕੋਈ ਕਮੀਆਂ ਤਰੁੱਟੀਆਂ, ਕੋਈ ਗਲਤੀਆਂ ਹੋ ਗਈਆਂ ਹੋਣ, ਸੱਚੇ ਪਾਤਸ਼ਾਹ ਸਾਨੂੰ ਮਾਫ ਕਰਿਓ। ਪਰ ਅਸੀਂ ਇਸ ਭੈਣ ਦੀ, ਸਾਡੀ ਟੀਮ ਨੇ, ਪਰਿਵਾਰ ਨੇ, ਡਾਕਟਰਾਂ ਨੇ ਪੂਰੀ ਤਨੋਂ ਮਨੋਂ ਸੇਵਾ ਨਿਭਾਉਣ ਦਾ ਯਤਨ ਕੀਤਾ। ਪਰ ਇਹ ਭੈਣ ਇਸ ਤਰ੍ਹਾਂ ਚਲੇ ਗਈ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਸਵੇਰੇ ਉੱਠੀ ਆ, ਉੱਠ ਕੇ ਆਪਣਾ ਕੰਬਲ ਦੀ ਤਹਿ ਲਾਈ ਆ ਔਰ ਤਹਿ ਲਾ ਕੇ ਬੈਠ ਗਈ ਆ। ਨਾਲ ਦੇ ਜਿਹੜੇ ਸੇਵਾਦਾਰ ਸਾਡੇ ਸਫਾਈਆਂ ਕਰਦੇ ਆ, ਉਹਨਾਂ ਨਾਲ ਗੱਲਾਂ ਕਰ ਰਹੀ ਆ, ਉਹਨਾਂ ਨੂੰ ਦੱਸ ਰਹੀ ਆ ਵੀ ਆ ਚਾਹ ਨਹੀਂ ਹਜੇ ਤੱਕ ਆਈ ਜਾਂ ਚਾਹ ਨਹੀਂ ਮਿਲੀ। ਤੇ ਉਹ ਭੈਣ ਦੂਸਰੇ ਪਾਸੇ ਕੰਮ ਸੇਵਾ ਤੇ ਲੱਗ ਗਏ ਤੇ ਇਹ ਬੈਠੇ ਬੈਠੇ ਹੀ ਇਦਾਂ ਹੀ ਪਿੱਛੇ ਨੂੰ ਲੁਟਕ ਗਏ ਆ। ਫਟਾਫਟ ਚੱਕ ਕੇ ਵਲੰਟੀਅਰ ਹਸਪੀਟਲ ਲੈ ਕੇ ਜਾ ਰਹੇ ਆ। ਹਸਪੀਟਲ ਤਾਂ ਪਹੁੰਚ ਹੀ ਨਹੀਂ ਹੋਇਆ, ਬਸ ਉੱਥੋਂ 4 ਕਦਮ ਤੇ ਹਸਪੀਟਲ ਆ, ਹਸਪੀਟਲ ਵੀ ਜ਼ਿਆਦਾ ਦੂਰ ਨਹੀਂ ਸੀਗਾ, ਬਸ ਰਸਤੇ 'ਚ ਹੀ ਵੀਲ ਚੇਅਰ ਤੇ ਹੀ ਇਹ ਭੈਣ ਪੂਰੀ ਹੋ ਗਈ। ਔਰ ਇਹ ਗੱਲਾਂ ਕਰਦੀ, ਆਪਣੇ ਬਾਰੇ 'ਚ ਗੱਲ ਦੱਸਦੀ, ਉਹ ਕੰਬਲ ਤਹਿ ਲਾ ਕੇ ਰੱਖਿਆ ਹੋਇਆ, ਉਹ ਬਿਸਤਰਾ ਉਵੇਂ ਹੀ ਪਿਆ, ਸਭ ਕੁਝ ਛੱਡ ਕੇ ਤੁਰ ਗਈ। ਇਸ ਜ਼ਿੰਦਗੀ ਦਾ ਅਸੀਂ ਮੈਂ ਮੈਂ ਮੇਰੀ ਮੇਰੀ ਕਰਦੇ ਬੜਾ ਮਾਣ ਕਰਦੇ ਹਾਂ, ਪਰ ਵਕਤ ਦਾ ਪਤਾ ਨਹੀਂ ਕਦੋਂ ਕਿੱਥੇ ਕਿਵੇਂ ਖਤਮ ਹੋ ਜਾਣਾ। ਪਰ ਇਸ ਭੈਣ ਦਾ ਸਾਨੂੰ ਇਸ ਗੱਲ ਦਾ ਜ਼ਰੂਰ ਮਲਾਲ ਆ ਵੀ ਇਹਦਾ ਸਾਨੂੰ ਕੁਝ ਪਤਾ ਨਹੀਂ ਲੱਗ ਸਕਿਆ ਇਹ ਕੌਣ ਆ, ਕਿੱਥੇ ਇਹ ਜੰਮੀ ਸੀ ਭੈਣ, ਕਿੱਥੇ ਇਹਨੇ ਆਪਣਾ ਜੀਵਨ ਦਾ ਲੰਬਾ ਪੈਂਡਾ ਬਤੀਤ ਕੀਤਾ, ਕਿੱਥੇ ਵਿਆਹੀ ਸੀ। ਅੱਜ ਇਹ ਅਨਨੋਨ ਭੈਣ, ਅੱਜ ਇਹ ਬੇਨਾਮ ਭੈਣ ਇਹ ਇਸ ਦੁਨੀਆ ਤੋਂ ਜਾ ਰਹੀ ਹੈ। ਪਰ ਨਹੀਂ, ਇਹ ਸਾਡੇ ਪਰਿਵਾਰ ਦੀ ਮੈਂਬਰ ਆ, ਸਾਡੇ ਘਰ ਦਾ ਹਿੱਸਾ, ਸਾਡੀ ਇਹ ਭੈਣ, ਸਾਡੇ ਇੱਥੇ ਪਰਿਵਾਰ ਦੇ ਵਿੱਚ ਕਿਸੇ ਦੀ ਮਾਂ, ਕਿਸੇ ਦੀ ਭੈਣ, ਕਿਸੇ ਦੀ ਧੀ, ਹਰੇਕ ਰਿਸ਼ਤੇ ਦੇ ਵਿੱਚ ਇਸ ਮਾਂ ਨੇ ਜਿਹੜਾ 8.5 ਮਹੀਨਿਆਂ ਦਾ ਸਫ਼ਰ ਤੈਅ ਕੀਤਾ, ਉਹਦੇ ਲਈ ਸੱਚੇ ਪਾਤਸ਼ਾਹ ਦੇ ਅਸੀਂ ਸ਼ੁਕਰਗੁਜ਼ਾਰ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਉਹ ਅੱਲਾ, ਉਹ ਰਾਮ, ਉਹ waheguru ਜੀ, ਉਹ ਭਗਵਾਨ ਇਸ ਭੈਣ ਨੂੰ, ਇਸ ਬਜ਼ੁਰਗ ਨੂੰ, ਮਾਂ ਨੂੰ ਆਪਣੇ ਚਰਨਾਂ ਦੇ ਵਿੱਚ ਜਗ੍ਹਾ ਦੇਣ।
ਇਹਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਤੇ ਇਹਦੇ ਆਪਣੇ ਜਿਹੜੇ ਇਹਨੂੰ ਆਖਰੀ ਸਮੇਂ ਵੀ ਮਿਲ ਨਹੀਂ ਸਕੇ, ਹੁਣ ਵੀ ਜੇ ਕੋਈ ਭੈਣ ਭਰਾ ਇਹਨਾਂ ਦੀ ਫੋਟੋ ਨੂੰ, ਤਸਵੀਰ ਨੂੰ, ਇਹਨਾਂ ਦੀ ਵੀਡੀਓ ਨੂੰ ਦੇਖ ਕੇ ਪਹਿਚਾਣ ਕਰ ਸਕਦੇ ਆ ਕੋਈ, ਤਾਂ ਉਹ ਵੀ ਸਾਡੇ ਨੰਬਰਾਂ ਦੇ ਉੱਪਰ ਸੰਪਰਕ ਜ਼ਰੂਰ ਕਰਿਓ। 8284800071 ਨੰਬਰ ਤੇ ਤੁਸੀਂ ਸਾਡੇ ਨਾਲ ਜਾਣਕਾਰੀ ਸਾਂਝੀ ਕਰ ਸਕਦੇ ਹੋ। ਤੇ ਜੇ ਕੋਈ ਭੈਣ ਭਰਾ ਹੈ ਤਾਂ ਹੁਣ ਮਾਤਾ ਜੀ ਦਾ ਅਗਾਂਹ ਅੰਤਮ ਅਰਦਾਸ ਹੋਊਗੀ, ਉਹਦੇ ਤੇ ਜ਼ਰੂਰ ਆਇਓ। ਤੇ ਅੱਜ ਅਸੀਂ ਮਾਤਾ ਜੀ ਦਾ ਜਿਹੜਾ ਅੰਤਿਮ ਸੰਸਕਾਰ ਆ ਪਿੰਡ ਹਸਨਪੁਰ ਸ਼ਮਸ਼ਾਨ ਘਾਟ ਵਿੱਚ ਕਰਨ ਜਾ ਰਹੇ ਹਾਂ। ਸੱਚੇ ਪਾਤਸ਼ਾਹ waheguru ਸਰਬੱਤ ਦਾ ਭਲਾ ਕਰਨ। ਹੁਣ ਭਾਈ ਰਤਨਦੀਪ ਸਿੰਘ ਜੀ ਅਰਦਾਸ ਕਰਨਗੇ ਤੇ ਅਰਦਾਸ ਤੋਂ ਬਾਅਦ ਫਿਰ ਆਪਾਂ ਸ਼ਮਸ਼ਾਨ ਘਾਟ ਨੂੰ ਚਾਲੇ ਪਾਵਾਂਗੇ। ਤੇ ਭਾਈ ਰਤਨਦੀਪ ਸਿੰਘ ਜੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਤੁਧ ਅਗੇ ਅਰਦਾਸ ਹਮਾਰੀ ਪਿੰਡ ਸਭ ਤੇਰਾ, ਕੋ ਨਾ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੇ ਮੇਰਾ। ਅਰਦਾਸ ਏਕ ਓੰਕਾਰ ਸ੍ਰੀ waheguru ਜੀ ਕੀ ਫਤਿਹ। ਸ੍ਰੀ ਭਗਵਤੀ ਵਾਸੇ ਭਗਵਤੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰ ਸਿਹਰ ਰਾਇ, ਸਭ ਕਿਸ਼ਨ ਤੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ ਕਾ ਨੁਨ ਆਵੇ ਤਾਏ, ਸਭ ਥਾਈ ਹੋਏ ਸਦ। ਦਸਵੇਂ ਪਾਤਸ਼ਾਹ ਸਾਹਿਬ ਗੋਬਿੰਦ ਸਿੰਘ ਜੀ ਦੀ ਮਹਿਮਾ ਕਹੀ ਜੋ ਸ੍ਰੀ ਗ੍ਰੰਥ ਸਾਹਿਬ। ਪਾਰ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ waheguru. ਪੰਜਾਂ ਪਿਆਰਿਆਂ, ਚੌ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਟੀਆਂ ਜਪੀਆਂ ਤਪੀਆਂ ਦਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਦੇਗ ਵਾਈ ਦੇ ਕਿਨ ਕੀਤਾ ਤਿਨਾ ਪਿਆਰ ਸਚਾਇ ਕਮਾਇਆ। ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟ ਸੱਚੇ ਪਿਤਾ waheguru ਆਪ ਜੀ ਦੇ ਹਜ਼ੂਰ ਘੱਲੇ ਆਵੇ ਨਾਨਕਾ ਸੱਦੀ ਉੱਠੀ ਜਾਏ, ਜਿਵੇਂ ਜਿਵੇਂ ਤੇਰਾ ਹੁਕਮ ਤਿਵੇਂ ਤਿਵੇਂ ਹੋਵਣਾ। ਤੇ ਪਾਤਸ਼ਾਹ ਜੀਓ, ਰੇਖਾ ਮਾਤਾ ਜੀ ਦਾ ਸੱਚੇ ਪਾਤਸ਼ਾਹ ਜੀ ਅਕਾਲ ਚਲਾਣਾ ਹੋ ਗਿਆ। ਸੱਚੇ ਪਾਤਸ਼ਾਹ ਆਪਣੇ ਪਰਿਵਾਰ ਦੇ ਵਿਛੋੜਾ ਦੇ ਗਏ ਹਨ। ਸੱਚੇ ਪਾਤਸ਼ਾਹ ਜੀ ਉਹ ਆਪ ਚਰਨ ਜਾ ਬਿਰਾਜੇ ਹਨ। ਘੱਲੇ ਆਵੇ ਨਾਨਕਾ ਸੱਦੀ ਉੱਠੀ ਜਾਏ। ਸੱਚੇ ਪਾਤਸ਼ਾਹ ਜੀ ਮਨੁੱਖਤਾ ਪਰਿਵਾਰ ਦੇ ਵੀ ਮੈਂਬਰਾਂ ਨੇ 8 ਮਹੀਨੇ 2 ਦਿਨ ਸੱਚੇ ਪਾਤਸ਼ਾਹ ਸੇਵਾ ਕੀਤੀ। ਸੱਚੇ ਪਾਤਸ਼ਾਹ ਜੀ ਜਿੰਨੀ ਵੀ ਸੇਵਾ ਕੀਤੀ ਸੱਚੇ ਪਾਤਸ਼ਾਹ ਕਾਜ ਰਾਸ ਕਰਦੇ ਸੱਚੇ ਪਾਤਸ਼ਾਹ ਜੀ। ਫਿਰ ਤੇ ਕੋਈ ਅਰਦਾਸ ਮਨੁੱਖਤਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ, ਔਰ ਵੀ ਜੋ ਇਹਦੇ ਰਿਸ਼ਤੇਦਾਰ ਸੰਬੰਧੀ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ, ਟੇਢੀ ਜੋੜਾਂ ਤੋਂ ਬਚਾਉਣਾ ਸੱਚੇ ਪਾਤਸ਼ਾਹ ਜੀਓ। ਅੱਖਰ ਵਾਲਾ ਘਾਟਾ ਭੁੱਲ ਚੂਕ ਮਾਫ ਕਰਨੀ, ਸਹੀ ਪਿਆਰੇ ਮੇਲ ਜਿੰਨਾ ਮੈਂ ਤੇ ਨਾਮ ਦਿੱਤੇ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ।
Waheguru ਜੀ ਕਾ ਖਾਲਸਾ, waheguru ਜੀ ਕੀ ਬੋਲੇ ਸੋ ਨਿਹਾਲ, ਸ੍ਰੀ ਅਕਾਲ।
waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਸਤਨਾਮ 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 ਜੀ। ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ।
ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ। ਹੌਲੀ ਚੱਲੋ, ਥੋੜਾ ਹੌਲੀ।
ਸਤਨਾਮ waheguru, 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 ਸਤਨਾਮ waheguru.
ਕੀ ਪੈਲ ਰਹੇ ਪੰਥ ਕੀ ਜੀਤ ਸ੍ਰੀ ਸਾਹਿਬ ਸਾਹਿਬ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਕੀ ਦਾਨ।
waheguru waheguru waheguru. ਅੱਛਾ, ਚਲੋ ਵੀ ਕਾਕਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।